ਵੀ ਕਿਸਾਨ ਵੀਰਾਂ ਦੇ ਖੇਤ ਘੱਗਰ ਦਰਿਆ ਦੇ ਨਾਲ ਲੱਗਦੇ ਨੇ, ਉਹ ਥੋੜ੍ਹਾ ਜਿਹਾ ਚੁਕੰਨੇ ਹੋ ਜਾਣ। ਅਗਰ ਚੁਕੰਨੇ ਨਾ ਹੋਏ ਸਮਾਂ ਰਹਿੰਦਿਆਂ ਤੇ ਹੋ ਸਕਦਾ ਕਿ ਉਸ ਤੋਂ ਬਾਅਦ ਸਮਾਂ ਹੀ ਇਜਾਜ਼ਤ ਨਾ ਦੇਵੇ। ਲਗਭਗ ਕੱਲ੍ਹ ਵੀ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ O2 head ਤੋਂ, ਜਿਹੜਾ ਕਿ ਲਗਭਗ ਉੱਥੇ 4-5 ਹਜ਼ਾਰ ਕਿਊਸਕ ਲੀਟਰ ਪਾਣੀ ਸੀ। ਸਾਥੀ, ਥੋੜ੍ਹੀ ਜਿਹੀ ਜਾਣਕਾਰੀ ਜਿੰਨੀ ਕੁ ਮੈਨੂੰ ਹੈ, ਮੈਂ ਤੁਹਾਨੂੰ ਦੱਸ ਦੇਵਾਂ ਇੱਕ ਵਾਰੀ ਕਿ ਕਿਊਸਕ ਕਹਿੰਦੇ ਕਿਹਨੂੰ ਨੇ। ਕਿਊਸਕ ਨੂੰ ਕਹਿੰਦੇ ਨੇ ਕਿਊਬਿਕ ਫੀਟ ਪਰ ਸੈਕਿੰਡ, ਜੋ ਕਿ ਇੱਕ ਪਾਣੀ ਦੀ ਜਿਹੜੀ ਮਾਤਰਾ ਨੂੰ ਮਾਪਣ ਦੀ ਇੱਕ ਇਕਾਈ ਹੈ। ਅਗਰ ਐਗਜ਼ਾਮਪਲ ਦੇ ਤੌਰ ਤੇ ਗੱਲ ਕੀਤੀ ਜਾਵੇ, ਅਗਰ 1 ਕਿਊਸਕ ਪਾਣੀ ਹੋਵੇ ਤੇ 1 ਕਿਊਸਕ ਪਾਣੀ ਦੇ ਦਰਮਿਆਨ ਇੱਕ ਦਿਨ ਦੇ ਵਿੱਚ 1 ਫੁੱਟ ਲੰਬਾਈ ਔਰ 1 ਫੁੱਟ ਚੌੜਾਈ ਔਰ 1 ਫੁੱਟ ਉਚਾਈ ਦੇ ਹੋਵੇ, ਪਾਣੀ ਦੀ ਜੋ ਮਾਤਰਾ ਹੋਵੇ, ਤੇ ਲਗਭਗ ਇੱਕ ਦਿਨ ਦੇ ਵਿੱਚ 28 ਤੋਂ ਲੈ ਕੇ 29 ਲੱਖ ਲੀਟਰ ਪਾਣੀ ਦਾ ਜਿਹੜਾ ਬਹਾਵ ਆਉਂਦਾ 1 ਫੁੱਟ ਦੇ ਵਿੱਚੋਂ। ਔਰ ਅੱਜ ਲਗਭਗ 7000 ਦੇ ਲੀਟਰ ਦੇ ਦਰਮਿਆਨ ਜਿਹੜਾ ਕਿ ਪਾਣੀ O2 head ਤੋਂ 7000 ਕਿਊਸਕ ਪਾਣੀ ਜਿਹੜਾ ਆ ਰਿਹਾ। ਔਰ ਲਗਭਗ ਮੰਨ ਕੇ ਚੱਲੀਏ ਕਿ ਪਰ ਸੈਕਿੰਡ ਜਿਹੜਾ ਕਿ 1 ਫੁੱਟ ਦੇ ਵਿੱਚੋਂ ਲਗਭਗ 20 ਲੱਖ ਲੀਟਰ ਜਿਹੜਾ ਪਾਣੀ ਦਾ ਬਹਾਵ ਮੰਨਿਆ ਜਾ ਰਿਹਾ। ਔਰ ਕੱਲ੍ਹ ਇਹ ਵਾਲੀ ਜਿਹੜੀ ਤੁਹਾਨੂੰ ਹੁਣ ਦੀ ਅਪਡੇਟ ਦੇ ਰਿਹਾ ਕਿ ਪਾਣੀ ਜਿਹੜਾ ਕੱਲ੍ਹ ਧਾਰ ਦੇ ਵਿੱਚ ਸੀਗਾ ਔਰ ਜੋ ਸਾਈਡਾਂ ਤੇ ਕਿਸਾਨਾਂ ਦੀਆਂ ਜਿਹੜੀਆਂ ਖੇਤੀਬਾੜੀ, ਜਿੱਥੇ ਕਿ ਉਹਨਾਂ ਨੇ ਝੋਨੇ ਦੀਆਂ ਫਸਲਾਂ ਲਾਈਆਂ ਸੀ, ਉਹ ਬਿਲਕੁਲ ਆਬਾਦ ਖੜੀਆਂ ਸੀਗੀਆਂ। ਲੇਕਿਨ ਜੇ ਤੁਹਾਨੂੰ ਹੁਣ ਦਾ ਦ੍ਰਿਸ਼ ਦਿਖਾਇਆ ਜਾਵੇ ਕਿ ਉਹ ਵਾਲੀ ਜਿਹੜੀਆਂ ਫਸਲਾਂ ਨੇ, ਉਹਨਾਂ ਦੇ ਵਿੱਚ ਪਾਣੀ ਜਿਹੜਾ ਆ ਚੁੱਕਾ ਹੈ। ਲਗਭਗ ਹਜੇ ਤੇ ਜੋ ਪਾਣੀ ਹੈ ਬੰਨ੍ਹ ਦੇ ਨਾਲ ਬਿਲਕੁਲ ਲੱਗਾ, ਜ਼ਿਆਦਾ ਉੱਚੇ 2-2.5 ਫੁੱਟ ਦੇ ਦਰਮਿਆਨ ਜਿਹੜਾ ਪਾਣੀ ਬੰਨ੍ਹ ਦੇ ਨਾਲ ਲੱਗਾ ਹੈ। ਫਸਲਾਂ ਖਰਾਬ ਹੋ ਰਹੀਆਂ ਨੇ। ਅਗਰ ਕਿਸਾਨੀ ਜਿੰਦਾ ਰਹੀ ਤੇ ਸਾਰੇ ਕਾਰੋਬਾਰ ਜਿੰਦਾ ਰਹਿਣਗੇ। ਪਾਣੀ ਦਾ ਜਿਹੜਾ ਬਹਾਵ ਤੇਜ਼ ਹੋ ਰਿਹਾ ਹੈ। ਪਿੱਛੇ ਅਗਰ ਬਰਸਾਤਾਂ ਹਿਮਾਚਲ ਜਾਂ ਪੰਜਾਬ ਏਰੀਏ ਦੇ ਵਿੱਚ ਜ਼ਿਆਦੀਆਂ ਹੋਈਆਂ ਤੇ ਇਸ ਦਾ ਨੁਕਸਾਨ ਆਪਣੇ ਏਰੀਏ ਨੂੰ ਵੀ ਉਠਾਉਣਾ ਪੈ ਸਕਦਾ, ਕਿਉਂਕਿ ਇਸ ਵਾਰ ਰਾਜਸਥਾਨ ਦੇ ਵਿੱਚ ਵੀ ਬਰਸਾਤਾਂ ਕਾਫੀ ਨੇ, ਪਾਣੀ ਜਾ ਰਿਹਾ ਰਾਜਸਥਾਨ ਨੂੰ। ਤੁਸੀਂ ਦੇਖ ਸਕਦੇ ਜੇ ਜਿਹੜਾ ਪੱਛਮ ਏਰੀਆ ਜਿਹੜਾ ਘੱਗਰ ਦਰਿਆ ਦਾ, ਜਿਹੜਾ ਅਸੀਂ ਇਸ ਟਾਈਮ ਐਲਨਾਬਾਦ ਤੋਂ ਡੱਬਵਾਲੀ ਰੋਡ ਦੇ ਉੱਪਰ ਖੜੇ ਹੋਏ ਆ। ਪਾਣੀ ਜਿਹੜਾ ਏ ਉਹਦੀ ਜਿਹੜੀ ਦਿਸ਼ਾ ਤੁਸੀਂ ਦੇਖ ਸਕਦੇ ਜੇ, ਕਾਫੀ ਤੇਜ਼ ਬਹਾਵ ਏ ਔਰ ਇਹਦਾ ਜਿਹੜਾ ਰਾਈਟ ਹੈ, ਜਿਹੜਾ ਬਿਲਕੁਲ ਉਸ ਸਾਈਡ ਤੇ ਪਾਣੀ ਜਿਹੜਾ ਫਸਲਾਂ ਦੇ ਵਿੱਚ ਆ ਗਿਆ ਹੈ ਔਰ ਜਿਹੜਾ ਉਸਦਾ ਲੈਫਟ ਸਾਈਡ ਏਰੀਆ ਹੈ, ਉਸ ਦੇ ਵਿੱਚ ਹਜੇ ਪਾਣੀ ਆ ਰਿਹਾ, ਲੇਕਿਨ ਬਹੁਤ ਘੱਟ ਆ ਰਿਹਾ ਹੈ। ਤਾਂ ਹੀ ਮੈਂ ਕਹਿ ਰਿਹਾ, ਸਮਾਂ ਰਹਿੰਦਿਆਂ ਜਿਨ੍ਹਾਂ ਵੀ ਕਿਸਾਨ ਵੀਰਾਂ ਦੇ ਜ਼ਮੀਨਾਂ ਘੱਗਰ ਦਰਿਆ ਦੇ ਨਾਲ ਲੱਗਦੀਆਂ, ਅਗਰ ਉਹਨਾਂ ਦੇ ਬੰਨ੍ਹ ਪੁਖਤਾ ਨਹੀਂ ਹੈਗੇ, ਉੱਥੇ ਮਿੱਟੀ ਦੀ ਜ਼ਰੂਰਤ ਹੈ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ, ਉਹਨੂੰ ਸਮਾਂ ਰਹਿੰਦਿਆਂ ਤਿਆਰੀ ਕੀਤੀ ਜਾਵੇ, ਕਿਉਂਕਿ ਇਸ ਦਾ ਭੁਗਤਾਨ ਆਪਾਂ ਕੁਝ ਸਾਲ ਪਹਿਲਾਂ ਕਰ ਚੁੱਕੇ ਹਾਂ। 2010 ਦੇ ਵਿੱਚ ਫਿਰੋਜ਼ਾਬਾਦ ਦੇ ਏਰੀਏ ਦੇ ਵਿੱਚ ਜਿੱਥੇ ਇਹ ਘੱਗਰ ਨਦੀ ਟੁੱਟੀ ਸੀਗੀ ਔਰ ਉਸ ਦੇ ਵਿੱਚ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੇ ਕਿ ਕਿਸਾਨਾਂ ਦੀ ਖੇਤੀ ਡੁੱਬ ਕੇ ਤਬਾਹ ਹੋ ਗਈ ਸੀ। ਤੇ ਸਾਥੀਓ, ਜ਼ਿਆਦਾ ਗੱਲਾਂ ਤਾਂ ਨਹੀਂ ਕਰਾਂਗੇ, ਬਸ ਇੰਨੀ ਕੁ ਜਾਣਕਾਰੀ ਸੀ ਅੱਜ ਦੀ। ਹਾਰਨੀਆਂ ਵਾਲਾ ਜਿਹੜਾ ਪੁਲ ਏ, ਉਹਦੇ ਵੀ ਜਿਹੜਾ ਔਨ the road, ਜਿਹੜਾ ਔਨ the ਵੇ ਜਿਹੜੇ ਸੜਕ ਏ, ਉਹਦੇ ਉੱਪਰ ਵੀ ਪਾਣੀ ਆ ਚੁੱਕਿਆ ਹੈ ਤੇ ਲਗਭਗ ਕੱਲ੍ਹ 5000 ਲੀਟਰ ਸੀ, ਅੱਜ 7000।